ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਸਰਵਣ ਸਿੰਘ ਕੁਮਾਰ। ਅੱਜ ਸਾਡੇ ਨਾਲ ਨੇ ਬਟਾਲਾ ਦੇ SMO ਸਰਦਾਰ ਰਵਿੰਦਰ ਸਿੰਘ ਜੀ। SMO ਸਾਹਿਬ, ਜਿਹੜੀ ਸਿਹਤ ਵਿਭਾਗ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਹੈ Corona ਨੂੰ ਲੈ ਕੇ, ਉਹਦੇ ਕੀ ਇਹਤਿਆਤ ਨੇ, ਕੀ ਲੋਕਾਂ ਨੂੰ ਤੁਸੀਂ ਗਾਈਡ ਕਰ ਰਹੇ ਹੋ?
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਅਸੀਂ ਹਾਈ ਅਲਰਟ ਤੇ ਹਾਂ, ਜੋ ਸਾਨੂੰ ਹੁਕਮ ਹੋਏ ਨੇ ਕਿ ਅਸੀਂ ਹਾਈ ਅਲਰਟ ਤੇ ਰਹਿਣਾ ਔਰ ਉਹਨਾਂ ਵੱਲੋਂ ਕੁਝ ਗਾਈਡਲਾਈਨਸ ਵੀ ਜਾਰੀ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਤੇ ਅਸੀਂ ਸਾਡੇ ਵੱਲੋਂ ਸਾਨੂੰ ਜੋ ਵੀ ਹੈ ਸਾਡੇ ਹਾਇਰ ਅਥਾਰਟੀਜ਼ ਵੱਲੋਂ ਜਿਹੜਾ ਜੋ ਵੀ ਤਿਆਰੀਆਂ ਨੇ ਉਹ ਪੂਰੀਆਂ ਰੱਖਣ ਲਈ ਕਿਹਾ ਗਿਆ। ਜਿਸ ਤਰ੍ਹਾਂ ਤੁਸੀਂ ਵਾਰਡ 'ਚ ਜਾ ਕੇ ਦੇਖੋ, ਅਸੀਂ ਬੈੱਡ ਵਗੈਰਾ ਉਹਦੇ ਲਈ ਸੈਪਰੇਟ ਰੱਖੇ ਹੋਏ ਨੇ, ਸਮਾਨ ਸਾਰੀਆਂ ਦਵਾਈਆਂ, ਆਕਸੀਜਨ ਵਗੈਰਾ। ਆਕਸੀਜਨ ਵਾਲੇ ਜਿਹੜੇ ਬੈੱਡ ਅਸੀਂ ਲਗਾਏ ਨੇ ਉਹਨਾਂ ਦੇ ਨਾਲ ਆਕਸੀਜਨ ਅਵੇਲੇਬਲ ਹੈ, ਆਕਸੀਜਨ ਕੰਸਨਟਰੇਟਰ ਅਸੀਂ ਨਾਲ ਰੱਖੇ ਹੋਏ ਨੇ, ਮੈਡੀਸਨ ਪੂਰੀਆਂ ਜਿਹੜੀਆਂ ਜਿਹਦੀ ਵੀ ਮੈਡੀਸਨ ਦੀ ਜ਼ਰੂਰਤ ਹੈ ਉਸੀ ਮੈਡੀਸਨ ਨਾਲ ਰੱਖੀ ਹੋਈ ਹੈ। ਬਾਕੀ ਪਬਲਿਕ ਨੂੰ ਮੈਂ ਇਹ ਕਹਿਣਾ ਚਾਹੁੰਦਾ, ਕੁਛ ਪਬਲਿਕ ਵਾਸਤੇ ਹੈਗੇ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕੇ, ਉਹ ਪੰਜਾਬ ਸਰਕਾਰ ਦੀਆਂ ਨੇ ਕੁਛ ਗਾਈਡਲਾਈਨਸ ਇਸ਼ੂ ਕੀਤੀਆਂ ਨੇ। ਉਹਦੇ ਮੁਤਾਬਕ ਇਹੀ ਹੈ ਕਿ ਤੁਸੀਂ ਆਪਣਾ ਜਿਹੜਾ ਹੈਗਾ ਭੀੜ ਭੜੱਕੇ ਵਾਲੇ ਏਰੀਆ ਤੋਂ ਬਚੋ, ਆਪਣਾ ਮਾਸਕ ਪਹਿਨ ਕੇ ਰੱਖੋ, ਹੱਥਾਂ ਦੀ ਸਫਾਈ ਰੱਖੋ, ਕਿਉਂਕਿ ਸਾਡੇ ਹੱਥ ਵਾਰ-ਵਾਰ ਟੱਚ ਹੁੰਦੇ ਨੇ, ਹੱਥਾਂ ਦੀ ਸਫਾਈ ਰੱਖੋ, ਹੱਥ ਨੂੰ ਵਾਰ-ਵਾਰ ਵਾਸ਼ ਕਰੋ ਸੋਪ ਨਾਲ, ਸੈਨੀਟਾਈਜ਼ਰ ਵਗੈਰਾ ਯੂਜ਼ ਕਰੋ ਅਤੇ ਕੋਸ਼ਿਸ਼ ਇਹੀ ਕਰੋ ਕਿ ਭੀੜ ਭੜੱਕੇ ਵਾਲੇ ਏਰੀਆ 'ਚ ਨਾ ਜਾਓ। ਔਰ ਸਭ ਤੋਂ ਜਿਹੜੀ ਇੱਕ ਹੋਰ ਚੀਜ਼ ਹੈ ਕਿ ਆਪਣਾ ਜਿਹੜਾ ਖਾਣਾ, ਆਪਣਾ ਜਿਹੜਾ ਲਾਈਫ ਸਟਾਈਲ ਹੈ ਉਹ ਪੂਰਾ ਹੈਲਦੀ ਰੱਖੋ, ਹੈਲਦੀ ਖਾਣਾ ਖਾਓ।
ਜੇ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੀ, ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹਾਲੇ ਤੱਕ ਕੋਈ ਪੇਸ਼ੈਂਟ ਪਾਇਆ ਗਿਆ?
ਨਹੀਂ, ਸਾਡੇ ਬਟਾਲੇ ਸਿਵਲ ਹਸਪੀਟਲ ਅਜੇ ਤੱਕ ਕੋਈ ਇੱਦਾਂ ਦਾ ਕੇਸ ਸਾਨੂੰ ਅਜੇ ਤੱਕ ਨਹੀਂ ਆਇਆ ਕਿ ਸ਼ੱਕੀ ਕੇਸ ਵੀ ਜਿਹੜਾ ਪੇਸ਼ੈਂਟ ਹੈ ਕਿ ਜਿਹਦੇ ਬਾਰੇ ਸ਼ੱਕ ਹੋਏ ਉਹ ਅਜੇ ਤੱਕ ਨਹੀਂ ਆਇਆ।
ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਸਰਵਣ ਸਿੰਘ ਕੁਮਾਰ। ਅੱਜ ਸਾਡੇ ਨਾਲ ਨੇ ਬਟਾਲਾ ਦੇ SMO ਸਰਦਾਰ ਰਵਿੰਦਰ ਸਿੰਘ ਜੀ। SMO ਸਾਹਿਬ, ਜਿਹੜੀ ਸਿਹਤ ਵਿਭਾਗ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਹੈ Corona ਨੂੰ ਲੈ ਕੇ, ਉਹਦੇ ਕੀ ਇਹਤਿਆਤ ਨੇ, ਕੀ ਲੋਕਾਂ ਨੂੰ ਤੁਸੀਂ ਗਾਈਡ ਕਰ ਰਹੇ ਹੋ?
ਅਸੀਂ ਹਾਈ ਅਲਰਟ ਤੇ ਹਾਂ। ਜੋ ਸਾਨੂੰ ਹੁਕਮ ਹੋਏ ਨੇ ਕਿ ਅਸੀਂ ਹਾਈ ਅਲਰਟ ਤੇ ਰਹਿਣਾ ਔਰ ਉਹਨਾਂ ਵੱਲੋਂ ਕੁਝ ਗਾਈਡਲਾਈਨਸ ਵੀ ਜਾਰੀ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਤੇ ਅਸੀਂ ਸਾਡੇ ਵੱਲੋਂ ਸਾਨੂੰ ਜੋ ਵੀ ਹੈ ਸਾਡੇ ਹਾਇਰ ਅਥਾਰਟੀਜ਼ ਵੱਲੋਂ ਜਿਹੜਾ ਜੋ ਵੀ ਤਿਆਰੀਆਂ ਨੇ ਉਹ ਪੂਰੀਆਂ ਰੱਖਣ ਲਈ ਕਿਹਾ ਗਿਆ। ਜਿਸ ਤਰ੍ਹਾਂ ਤੁਸੀਂ ਵਾਰਡ 'ਚ ਜਾ ਕੇ ਦੇਖੋ, ਅਸੀਂ ਬੈੱਡ ਵਗੈਰਾ ਉਹਦੇ ਲਈ ਸੈਪਰੇਟ ਰੱਖੇ ਹੋਏ ਨੇ, ਸਮਾਨ ਸਾਰੀਆਂ ਦਵਾਈਆਂ, ਆਕਸੀਜਨ ਵਗੈਰਾ। ਆਕਸੀਜਨ ਵਾਲੇ ਜਿਹੜੇ ਬੈੱਡ ਅਸੀਂ ਲਗਾਏ ਨੇ, ਉਹਨਾਂ ਦੇ ਨਾਲ ਆਕਸੀਜਨ ਅਵੇਲੇਬਲ ਹੈ। ਆਕਸੀਜਨ ਕੰਸਨਟਰੇਟਰ ਅਸੀਂ ਨਾਲ ਰੱਖੇ ਹੋਏ ਨੇ। ਮੈਡੀਸਨ ਪੂਰੀਆਂ ਜਿਹੜੀਆਂ, ਜਿਹਦੀ ਵੀ ਮੈਡੀਸਨ ਦੀ ਜ਼ਰੂਰਤ ਹੈ, ਉਸੀ ਮੈਡੀਸਨ ਨਾਲ ਰੱਖੀ ਹੋਈ ਹੈ। ਬਾਕੀ ਪਬਲਿਕ ਨੂੰ ਮੈਂ ਇਹ ਕਹਿਣਾ ਚਾਹੁੰਦਾ, ਕੁਛ ਪਬਲਿਕ ਵਾਸਤੇ ਹੈਗੇ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕੇ, ਉਹ ਪੰਜਾਬ ਸਰਕਾਰ ਦੀਆਂ ਨੇ ਕੁਛ ਗਾਈਡਲਾਈਨਸ ਇਸ਼ੂ ਕੀਤੀਆਂ ਨੇ। ਉਹਦੇ ਮੁਤਾਬਕ ਇਹੀ ਹੈ ਕਿ ਤੁਸੀਂ ਆਪਣਾ ਜਿਹੜਾ ਹੈਗਾ ਭੀੜ ਭੜੱਕੇ ਵਾਲੇ ਏਰੀਆ ਤੋਂ ਬਚੋ, ਆਪਣਾ ਮਾਸਕ ਪਹਿਨ ਕੇ ਰੱਖੋ, ਹੱਥਾਂ ਦੀ ਸਫਾਈ ਰੱਖੋ, ਕਿਉਂਕਿ ਸਾਡੇ ਹੱਥ ਵਾਰ-ਵਾਰ ਟੱਚ ਹੁੰਦੇ ਨੇ। ਹੱਥਾਂ ਦੀ ਸਫਾਈ ਰੱਖੋ, ਹੱਥ ਨੂੰ ਵਾਰ-ਵਾਰ ਵਾਸ਼ ਕਰੋ ਸੋਪ ਨਾਲ, ਸੈਨੀਟਾਈਜ਼ਰ ਵਗੈਰਾ ਯੂਜ਼ ਕਰੋ ਅਤੇ ਕੋਸ਼ਿਸ਼ ਇਹੀ ਕਰੋ ਕਿ ਭੀੜ ਭੜੱਕੇ ਵਾਲੇ ਏਰੀਆ 'ਚ ਨਾ ਜਾਓ। ਔਰ ਸਭ ਤੋਂ ਜਿਹੜੀ ਇੱਕ ਹੋਰ ਚੀਜ਼ ਹੈ ਕਿ ਆਪਣਾ ਜਿਹੜਾ ਖਾਣਾ, ਆਪਣਾ ਜਿਹੜਾ ਲਾਈਫ ਸਟਾਈਲ ਹੈ, ਉਹ ਪੂਰਾ ਹੈਲਦੀ ਰੱਖੋ, ਹੈਲਦੀ ਖਾਣਾ ਖਾਓ।
ਜੇ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੀ, ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹਲੇ ਤੱਕ ਕੋਈ ਪੇਸ਼ੈਂਟ ਪਾਇਆ ਗਿਆ?
ਨਹੀਂ, ਸਾਡੇ ਬਟਾਲੇ ਸਿਵਲ ਹਸਪਤਾਲ ਅਜੇ ਤੱਕ ਕੋਈ ਇੱਦਾਂ ਦਾ ਕੇਸ ਸਾਨੂੰ ਅਜੇ ਤੱਕ ਨਹੀਂ ਆਇਆ। ਕੋਈ ਸ਼ੱਕੀ ਕੇਸ ਵੀ ਜਿਹੜਾ ਪੇਸ਼ੈਂਟ ਹੈ ਕਿ ਜਿਹਦੇ ਬਾਰੇ ਸ਼ੱਕ ਹੋਏ, ਉਹ ਅਜੇ ਤੱਕ ਨਹੀਂ ਆਇਆ ਸਾਡੇ ਕੋਲ।
Dainik Savera ਲਈ ਕੈਮਰਾਮੈਨ ਸੋਨੀ ਦੇ ਨਾਲ ਧੰਨਵਾਦ।